ਇਹ ਇਸ ਅੰਡਰ ਡੀਐਸਪੀ ਡੀਸਬੋਰਡਨ ਹੈ। ਇਨਾਂ ਨੂੰ ਇੱਕ ਬੜਾ ਸਫਲਤਾ ਮਿਲ ਰਿਹਾ ਹੈ। ਇੱਕ ਹਫਤੇ ਜਿਨਾਂ ਦਾ ਸਰ ਚੱਲ ਰਿਹਾ ਸੀ ਇੰਟਰਲਿੰਸ ਫੇਸ ਆਪਰੇਸ਼ਨ ਜੀ। ਐਫਆਰ ਨੰਬਰ 312 ਰਜਿਸਟਰ ਹੋਇਆ ਸੀ। ਥਾਣਾ ਗਰਿੰਡਾ ਚ 8 10 ਪਛੀਨੋ। ਉਹਦੇ ਚ ਰਿਕਵਰੀ ਹੋਇਆ ਸੀ 3 ਪਿਸਟਲ, 4 ਮੈਗਜ਼ੀਨ, 8 ਮੋਟਰਸਾਈਕਲ ਤੇ 10 ਲਾਈਵ ਕੈਟਰਜਸ। ਰਿਕਵਰੀ ਹੋਇਆ ਸੀ ਜੀ ਦੋ ਬੰਦੇ ਪਬਜੀਤ ਸਿੰਘ ਤੇ ਜਸ਼ਨਜੀਤ ਸਿੰਘ। ਦੋਨੋਂ ਟੌਕਰੀਪਿੰਦ ਰਹਿਣ ਵਾਲੇ ਗਰਿੰਡਾ ਦੇ ਤੇ ਇਨਾਂ ਤੋਂ ਇਹ ਰਿਕਵਰੀ ਹੋਇਆ ਸੀ। ਦੋਨੋਂ ਉਹ ਦੋਨੋਂ ਦਾ ਜੋੜਾਇਆ ਉਸ ਦੋਨੋਂ ਉਮਰ 17 ਸਾਲ ਦੀ ਹੈ ਇਸ ਤੋਂ ਇਲਾਵਾ ਇਸ ਤੋਂ ਫਰਦਰ ਇਨ ਇਨਵੈਸਟੀਗੇਸ਼ਨ ਕਰਤੇ ਹੋਏ ਰਿਕਵਰੀ 12 ਤਾਰੀਖ ਨੂੰ ਹੋਇਆ ਹੈ 6 ਪਿਸਟਲ 55 ਲਾਈਫ ਲਾਈਫ ਕੈਟਰਜਸ ਵੀ ਲਾਈਫ ਕੈਟਰਜਸ 9mm ਦੀ ਤੇ 11 ਮੈਗਜ਼ੀਨਸ ਇਹ ਹੋਇਆ ਇੱਕ ਹੋਰ ਤਰਸਿਕਾ ਪਿੰਡ ਰਹਿਣ ਵਾਲਾ ਅਮਰਵੀਰ ਸਿੰਘ ਅਲੀਅਸ ਅਮਰ ਇਹਨਾਂ ਦਾ ਘਰ ਤੋਂ ਹੋਇਆ ਸੀ ਅਮਰਵੀਰ ਰਹਿਣ ਦਿੰਦਾ ਹੁੰਦਾ ਸੀ ਕੈਨੇਡਾ 'ਚ ਇਹ ਹੁਣੇ ਵਾਪਸ ਆਇਆ ਕੈਨੇਡਾ ਤੋਂ 1 ਮਹੀਨੇ ਪਹਿਲੇ ਤੇ ਉੱਥੇ ਲੇਬਰ ਦਾ ਕੰਮ ਕਰਦਾ ਹੁੰਦਾ ਸੀ ਇਹ ਤਿੰਨੋਂ ਯੁਵਾ ਜੋ ਆਪਾਂ ਅਰੈਸਟ ਕੀਤੇ ਹਨ ਤਿੰਨੋਂ ਹੈ ਜਿਹਦੇ ਉੱਤੇ ਪਹਿਲੇ ਕੋਈ ਪਰਚਾ ਨਹੀਂ ਹੈ ਸਾਰੇ ਤਿੰਨੋਂ ਨਵੇਂ ਹੈ ਤੇ ਫਰਦਰ ਇਨਵੈਸਟੀਗੇਸ਼ਨ ਆਨ ਹੈ ਤਾਂ ਇਹਨਾਂ ਦਾ ਫੋਰਨ ਹੈਂਡਲਰ ਇੱਕ ਸੀਗਾ ਜੋ ਪਾਕਿਸਤਾਨ 'ਚ ਬੈਠੇ ਹੈ ਜੋ ਇਹਨਾਂ ਨੂੰ ਇਹ ਪਿਸਟਲਸ ਭੇਜੀ ਹੁੰਦੀ ਸੀ ਤੇ ਉਹਨਾਂ ਦੇ ਉੱਤੇ ਵੀ ਇਨਵੈਸਟੀਗੇਸ਼ਨ ਇਸ ਆਨ ਕਿ ਇਹਨਾਂ ਦਾ ਲੋਕਲ ਕੰਟੈਕਟਸ ਕੌਣ-ਕੌਣ ਕੇ ਤੇ ਇਹਨਾਂ ਨੇ ਪਹਿਲੇ ਕਿਹੜੇ-ਕਿਹੜੇ ਪਾਰਟਿਸਲਸ ਭੇਜੇ ਕਿੰਨੋ ਭੇਜੇ ਜਿਹੜੇ ਇਹਦੇ ਵਿੱਚ ਪੜੇਗੇ ਕਿ ਇਹਨਾਂ ਕੋਲ ਸਾਲਾਂ ਤੋਂ ਲੈ ਕੇ ਰਲ-ਮਿਲ ਸਾਉਂ ਜੀ ਇਹ ਮੈਗਜ਼ੀਨਾਂ ਕੋ ਫੜੇ ਗਏ ਨੇ ਕਿ ਇਹ ਪਿਆਰ ਪਹਿਲੇ ਬੈਰ ਦਾ ਸੀ ਇਹਨਾਂ ਦਾ ਜੀ ਹੁਣ ਤੱਕ 9 ਪਿਸਟਲ ਰਿਕਵਰੀ ਹੋਇਆ ਹੈ ਅੱਗੇ ਵੀ ਚੱਲ ਹੀ ਰਿਹਾ ਹੈ ਤਾਂ ਇਹਨਾਂ ਦਾ ਜੋ ਮੈਗਜ਼ੀਨਸ ਫੜਾਇਆ ਗਿਆ ਜੋ ਕੈਟਰੀਜਸ ਫੜਾਇਆ ਗਿਆ ਦੋਨੋਂ ਚਾ ਮੈਂ ਦੇਖੋਲ ਹੋਰ ਹੁਣ ਤੱਕ ਪਿਸਟਲਸ ਨਹੀਂ ਮਿਲੇ ਪਰ ਇਨਵੈਸਟੀਗੇਸ਼ਨ ਔਨ ਹੈ ਕਿ ਇਹ ਇਨਾ ਵੱਡੇ ਲੈਵਲ ਤੇ ਕਿਉਂ ਲੈ ਆ ਰਹੇ ਸੀ ਇੱਕ ਕੈਟਰੀਜਸ ਜਿਹੜੇ ਲੜਕੀ ਦਾ ਨਾਮ ਹੈ ਸਰ ਜਿਹੜਾ ਅਮਰਵੀਰ ਸੀ ਇਹ ਉਹ ਇਹਦਾ ਜਿਸ ਨੇ ਜਿਹੜੇ ਇੱਥੋਂ ਪਹਿਲਾ ਗ੍ਰਿਫਤਾਰ ਕੀਤਾ ਉਹ ਤਿੰਨ ਨਵੇਂ ਜਿਹੜੇ ਨੇ ਤੁਹਾਨੂੰ ਪਹਿਲੇ ਕਿਹਾ ਸੀ ਜਿਹੜਾ ਪਹਿਲਾ ਜੋ ਦੌਕੇ ਪਿੰਨ ਵਾਲਾ ਦੋਨੋਂ ਮੁੰਡੇ 17 ਸਾਲ ਦੇ ਹੈ ਜਪਜੀਤ ਜਸਨਦੀਪ ਦੂਜਾ ਜੋ ਅਮਰਮਰਵੀਰ ਹੁਣੇ ਆਇਆ ਸੀ ਕੈਨੇਡਾ ਤੋਂ ਤੋਂ ਇੱਕ ਮਹੀਨੇ ਇੱਕ ਹਫਤੇ ਇੱਕ ਮਹੀਨੇ ਹੋਇਆ ਸੀ ਇਹਨਾਂ ਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ ਸਰ ਇਹਨਾਂ ਦੇ ਐਕਚੁਅਲ ਜੋ ਜੋ ਵੇਚ ਰਹੇ ਸੀ ਇਹ ਬਾਹਰੀ ਬੈਠੇ ਹੈ ਇਹ ਪਾਂਡੀ ਹੈ ਸਕ ਕੈਨੇਡਾ ਜੀ ਇਹਨਾਂ ਦੇ ਲਿੰਕ ਬਣੇ ਸੀ ਪਾਕਿਸਤਾਨ ਦੇ ਸੰਗਠਨਾਂ ਦੇ ਨਾਲ ਜਾਂ ਕਿਸ ਤਰੀਕੇ ਉਹਨਾਂ ਦੇ ਰਾਹ ਉਹ ਇਨਵੈਸਟੀਗੇਸ਼ਨ ਜ਼ੋਨ ਪੈਨੇਡਾ ਚ ਹੁਣ ਤੱਕ ਕੋਈ ਸਾਹਮਣੇ ਨਹੀਂ ਆਇਆ ਤਫਤੀਸ਼ ਔਨ ਹੈ ਕਿ ਇਹ ਕੈਨੇਡਾ ਚ ਕੀ ਕਰਦਾ ਹੁੰਦਾ ਸੀ ਕਿ ਇਹ ਵਾਪਸ ਕਿਉਂ ਆਇਆ ਡਿਪੋਰਟ ਹੋਇਆ ਸੀ ਕਿ ਨਹੀਂ ਸਾਰੇ ਆਪਾਂ ਇਨਵੈਸਟੀਗੇਸ਼ਨ ਕਰੀਏ ਸਰ ਇਹ ਤੇਨੇ ਆਪਸ ਤੇ ਨਾ ਕਿ ਸਮਨਸੀ ਯਾਰੀ ਦੋਸਤੀ ਸੀ ਜਾਂ ਕਿਸ ਤਰ੍ਹਾਂ ਮਿਲਿਆ ਸੀ ਪ੍ਰਭਜੀਤ ਜੈਜਨ ਦੋਨੋਂ ਤੌਕੇਪਿੰਡ ਦਾ ਰਹਿਣ ਵਾਲੇ ਹੀ ਹੈ ਇਹ ਜਿਹੜਾ ਅਮਰਵੀਰ ਇਹਨਾਂ ਨੂੰ ਕਨੈਕਟ ਕੀਤੇ ਸੀ ਜੋ ਫੋਰਨਰ ਹੈ ਇਹ ਮਕਸਦ ਕੀ ਸੀ ਸਰ ਇਹਨਾਂ ਦਾ ਇਹ ਅਰਜ਼ੀ ਮੰਗ ਰਿਹਾ ਹੈ ਇਹ ਫਿਲਹਾਲ ਪੰਡਿਤ ਜੀ ਉਹ ਵੀ ਇੰਡਸਟਰੀਜ਼ ਨਾਲ ਕਿ ਇਹ ਕਿੰਨੂੰ ਦੇਣੇ ਵਾਲੇ ਸੀ ਤੇ ਇਹ ਫੋਰਨ ਵਾਲਾ ਮੁੰਡਾ ਕਿੰਨੂੰ ਨੂੰ ਕੰਟੈਕਟ ਕਰਵਾ ਰਿਹਾ ਸੀ ਤੇ ਇਹ ਕਿਤੇ ਜਾ ਕੇ ਜਮਾ ਹੋ ਰਿਹਾ ਸੀ ਉਹ ਵੀ ਇੰਡਸਟਰੀਜ਼ ਨਾਲ ਹੋਪਫੁਲੀ ਦੋ ਤਿੰਨ ਦਿਨ ਹੋ ਜਾਏਗਾ ਉਹ ਵੀ ਸਰ ਕੁਝ ਸਾਹਮਣੇ ਆਏ ਕਿ ਜਿਵੇਂ ਜ ਸਾਹਮਣੇ ਆ ਰਹੇ ਹੈ ਉਹਨਾਂ ਨੂੰ ਸੁਝਾਉਣਾ ਹੋਵੇ ਬੋਲਣਾ वो इन्वेस्टिगेशन चल रही गैंगस्टर एंगल भी आ रहा है पर अपन फिलहाल वो डिस्क्लोज ना करिए थे अपन जो अगले प्रेस कॉन्फ्रेंस शायद होपफुली विल गेट बेटर इंफॉर्मेशन सर टोटलली 330 हुन तक जी रिकवरी होया नौ पिस्टल्स नाइन पिस्टल्स होया 101 लाइव कार्ट्रजेस मिले हैं बी लाइव कार्ट्रजेस मिले है नौ एमडी 11 मैगजीन्स दो गड्डियां ते तीन मोबाइल फोन सर जी हां जी और भी है वो भी इन्वेस्टिगेशन अपना टीम इज ऑलसो आउटसाइड ਜੀ ਸਰ ਇਹ ਸੜੀ ਕਿਤਨੀ ਹੈ ਉਮਰ ਕਿਤਨੀ ਹੈ ਜੀ ਅਮਰ ਅਮਰ ਦੀ ਉਮਰ 24 ਸਾਲ ਦੀ ਹੈ ਜੀ